ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-147, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 34ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਰਾਤੀ ਰੁਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨਿਸਾਣ। ਕੱਚ ਪਕਾਈ ਓਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਅਰਥਾਤ ਗੁਰੂ ਜੀ ਕਹਿੰਦੇ ਹਨ, ਇਸ ਪੌੜੀ ਵਿੱਚ ਸ੍ਰਿਸ਼ਟੀ ਅਤੇ ਧਰਤੀ ਭਾਵ ਅਰਥ ਉੱਤੇ ਕੀ ਕੁਝ ਹੋ ਰਿਹਾ ਹੈ, ਉਸ ਦਾ ਵਰਣਨ ਕਰ ਰਹੇ ਹਨ। ਰਾਤੀ ਰੁਤੀ ਥਿਤੀ ਵਾਰ। ਵਾਹਿਗੁਰੂ ਜੀ ਨੇ ਰਾਤ ਭਾਵ ਦਿਨ ਤੋਂ ਬਾਅਦ ਰਾਤ ਆਉਂਦੀ ਹੈ, ਚਾਨਣ ਤੋਂ ਬਾਅਦ ਹਨੇਰਾ, ਤੇ ਰੁੱਤਾਂ ਵੀ ਬਣਾਈਆਂ ਹਨ। ਸਰਦੀ, ਗਰਮੀ, ਪਤਝੜ, ਵਰਖਾ ਰੁੱਤ, ਬਸੰਤ ਰੁੱਤ ਅਤੇ ਸ਼ੀਤ ਬਹਾਰ, ਹਲਕੀ ਠੰਡੀ ਰੁੱਤ ਵਿੱਚ ਫੁੱਲਾਂ ਦੀ ਬਹਾਰ ਹੋਣਾ। ਇਸ ਤਰ੍ਹਾਂ ਦੀਆਂ ਛੇ ਰੁੱਤਾਂ ਬਣਾਈਆਂ ਹਨ। ਅਤੇ ਤਾਰੀਖ ਤੇ ਵਾਰ, ਇਹ ਸਮੇਂ ਦੀ ਵੰਡ ਵੀ ਈਸ਼ਵਰ ਦੇ ਬਣਾਏ ਨਿਯਮਾਂ ਅਨੁਸਾਰ ਮਨੁੱਖਾਂ ਨੇ ਇਹਨਾਂ ਦਾ ਨਾਂ ਵੀ ਰੱਖ ਲਿਆ ਹੈ। ਪਵਨ ਪਾਣੀ ਅਗਨੀ ਪਾਤਾਲ। ਹਵਾ, ਪਾਣੀ, ਅਗਨੀ ਜਾਂ ਗਰਮੀ, ਪਤਾਲ ਭਾਵ ਧਰਤੀ ਦੇ ਥੱਲੇ, ਜਿਸ ਵਿੱਚ ਜੀਵ ਜੰਤੂਆਂ ਦਾ ਜੀਵਨ ਵੀ ਹੈ ਤੇ ਧਾਤਾਂ ਹਨ ਅਤੇ ਕੀਮਤੀ ਜਵਾਹਰਾਤ ਵੀ ਈਸ਼ਵਰ ਨੇ ਹੀ ਬਣਾਏ ਹਨ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਈਸ਼ਵਰ ਨੇ ਬ੍ਰਹਿਮੰਡ ਦੇ ਅੰਦਰ ਧਰਤੀ ਭਾਵ ਅਰਥ ਆਪਣੇ ਨਿਯਮਾਂ ਅਨੁਸਾਰ ਅਸਮਾਨ ਵਿੱਚ ਲਟਕਾ ਰੱਖੀ ਹੈ ਤੇ ਉਸ ਧਰਤੀ ਨੂੰ ਸੱਚਾ ਜੀਵਨ ਜਿਉਣ ਦਾ ਸਥਾਨ ਬਣਾਇਆ ਹੋਇਆ ਹੈ। ਤਿਸ ਵਿੱਚ ਜੀ ਜੁਗਤ ਕੇ ਰੰਗ।
ਇਸ ਧਰਤੀ ਉੱਤੇ ਅਨੇਕਾਂ ਕਿਸਮਾਂ ਦੇ ਜੀਵ ਜੰਤੂ ਬਣਾਏ ਹਨ। ਸਾਰੇ ਹੀ ਸੁੰਦਰ ਹਨ, ਅਦਭੁਤ ਹਨ, ਅਨੇਕਾਂ ਹੀ ਰੰਗਾਂ ਦੇ ਹਨ ਤੇ ਰੰਗ ਬਰੰਗੇ ਵੀ ਹਨ। ਅਤੇ ਈਸ਼ਵਰ ਦੁਆਰਾ ਮਨੁੱਖ ਨੂੰ ਜਾਂ ਹੋਰ ਜੀਵਾਂ ਨੂੰ ਵੀ ਜੁਗਤੀਆਂ, ਭਾਵ ਤਰੀਕੇ, ਅਸੂਲ ਜੀਵਨ ਚਲਾਉਣ ਲਈ ਬਖਸ਼ੇ ਹੋਏ ਹਨ। ਤਿਨ ਕੇ ਨਾਮ ਅਨੇਕ ਅਨੰਤ। ਅਤੇ ਉਹਨਾਂ ਦੇ ਨਾਂ ਅਨੇਕਾਂ ਹੀ ਹਨ, ਭਾਵ ਅਨੇਕਾਂ ਕਿਸਮਾਂ ਦੇ ਜੀਵ ਜੰਤੂ ਹਨ ਤੇ ਉਹਨਾਂ ਦੇ ਨਾਮ ਵੀ ਰੱਖੇ ਹੋਏ ਹਨ। ਹਰ ਚੀਜ਼ ਦਾ ਨਾਂ ਹੁੰਦਾ ਹੈ। ਨਾਮ ਤੋਂ ਬਿਨਾਂ ਬੇਨਾਮੀ ਕੋਈ ਚੀਜ਼ ਨਹੀਂ ਹੈ। ਕਰਮੀ ਕਰਮੀ ਹੋਏ ਵਿਚਾਰ। ਇਸ ਸ੍ਰਿਸ਼ਟੀ ਉੱਤੇ ਸਭ ਤੋਂ ਸਰਬ ਉੱਤਮ ਰਚਨਾ ਮਨੁੱਖ ਹੀ ਹੈ ਤੇ ਈਸ਼ਵਰ ਦੇ ਬਣਾਏ ਨਿਯਮਾਂ ਅਨੁਸਾਰ ਇਸ ਨੂੰ ਕਰਮ ਕਰਨ ਦੀ ਖੁੱਲ੍ਹ ਹੈ। ਇਸ ਧਰਤੀ ਤੇ ਰਹਿ ਰਹੇ ਮਨੁੱਖ ਜੋ ਕਰਮ ਕਰਦੇ ਰਹਿੰਦੇ ਹਨ, ਉਹਨਾਂ ਦੇ ਕੀਤੇ ਕਰਮਾਂ ਦੀ ਵਿਚਾਰ ਈਸ਼ਵਰ ਦੁਆਰਾ ਕੀਤੀ ਜਾਂਦੀ ਹੈ। ਸੱਚਾ ਆਪ ਸੱਚਾ ਦਰਬਾਰ। ਈਸ਼ਵਰ ਜੋ ਸੱਚ ਹੈ ਤੇ ਉਸ ਦਾ ਦਰਬਾਰ ਵੀ ਸੱਚਾ ਹੈ, ਭਾਵ ਉਸ ਦੀ ਰਚੀ ਹੋਈ ਦੁਨੀਆ ਸੱਚੀ ਹੈ, ਕਿਉਂਕਿ ਸੱਚੇ ਅਸੂਲਾਂ ਨਾਲ ਬਣਾਈ ਹੈ ਤੇ ਚਲਾ ਰਿਹਾ ਹੈ। ਤਿਥੈ ਸੋਹਨ ਪੰਚ ਪਰਵਾਣ। ਇਸ ਧਰਤੀ ਉੱਤੇ ਈਸ਼ਵਰ ਦੀ ਸੰਪੂਰਨ ਹਕੂਮਤ ਚੱਲਦੀ ਹੈ। ਸਾਰੀ ਧਰਤੀ ਉੱਤੇ ਹੀ ਸੱਚ ਪ੍ਰਭੂ ਦਾ ਦਰਬਾਰ ਹੀ ਹਰ ਵੇਲੇ ਲੱਗਾ ਰਹਿੰਦਾ ਹੈ। ਮਨੁੱਖ ਦੇ ਮਨ ਅੰਦਰ ਵੀ ਈਸ਼ਵਰ ਦਾ ਨਿਵਾਸ ਹੈ। ਧਰਮੀ ਅਤੇ ਅਧਰਮੀ ਮਨੁੱਖ ਦੋ ਕਿਸਮ ਦੇ ਜੀ ਰਹੇ ਹਨ, ਪਰੰਤੂ ਈਸ਼ਵਰ ਨੂੰ ਧਰਮੀ ਲੋਕ ਹੀ, ਭਾਵ ਸੰਤ ਮਹਾਪੁਰਸ਼ ਲੋਕ ਹੀ, ਸੱਚੇ ਲੋਕ ਹੀ ਸੋਹੰਦੇ ਹਨ, ਭਾਵ ਉਸ ਨੂੰ ਚੰਗੇ ਲੱਗਦੇ ਹਨ। ਨਦਰੀ ਕਰਮ ਪਵੈ ਨਿਸਾਨ। ਜੋ ਮਨੁੱਖ ਪਵਿੱਤਰ ਕਰਮ ਕਰਦਾ ਰਹਿੰਦਾ ਹੈ, ਉਸ ਉੱਤੇ ਈਸ਼ਵਰ ਦੀ ਨਜ਼ਰ ਪੈ ਜਾਂਦੀ ਹੈ, ਭਾਵ ਈਸ਼ਵਰ ਦੀ ਮਿਹਰ ਪ੍ਰਾਪਤ ਹੋ ਜਾਂਦੀ ਹੈ। ਉਹ ਮਨੁੱਖ ਪ੍ਰਮਾਣਿਤ ਹੋ ਜਾਂਦਾ ਹੈ, ਭਾਵ ਉਹ ਪ੍ਰਭੂ ਦੇ ਦਰ ਤੇ ਉੱਤਮ ਮਨੁੱਖ ਦੀ ਪਦਵੀ ਪ੍ਰਾਪਤ ਕਰ ਲੈਂਦਾ ਹੈ, ਉੱਤਮ ਪਦਵੀ ਦਾ ਇਨਾਮ ਮਿਲ ਜਾਂਦਾ ਹੈ।
ਕੱਚ ਪਕਾਈ ਓਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਈਸ਼ਵਰ ਦੇ ਦਰ ਤੇ ਹੀ ਜਾ ਕੇ ਪਤਾ ਚੱਲਦਾ ਹੈ ਕਿ ਕੌਣ ਝੂਠਾ ਹੈ, ਕੌਣ ਸੱਚਾ ਹੈ, ਕੌਣ ਚੰਗਾ ਹੈ, ਕੌਣ ਬੁਰਾ। ਜਦੋਂ ਸੱਚ ਦੀ ਕਸਵੱਟੀ ਲਾਈ ਜਾਂਦੀ ਹੈ ਤਾਂ ਨਿਰਣਾ ਹੋ ਜਾਂਦਾ ਹੈ। ਈਸ਼ਵਰ ਹਰ ਵਕਤ ਸਾਡਾ ਲੇਖਾ ਜੋਖਾ ਕਰਦਾ ਰਹਿੰਦਾ ਹੈ ਤੇ ਸਾਨੂੰ ਦੁੱਖ ਸੁੱਖ ਉਸੇ ਹਿਸਾਬ ਨਾਲ ਦਿੰਦਾ ਰਹਿੰਦਾ ਹੈ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।